ਘਰ ਵਿੱਚ ਚੋਰੀ ਹੋ ਚੁੱਕੀ ਆ ਅਤੇ ਪਰਿਵਾਰ ਦਾ ਕਹਿਣਾ ਵੀ ਉਹਨਾਂ ਦਾ ਲੱਖਾਂ ਦਾ ਜਿਹੜਾ ਸੋਨੇ ਦਾ ਸਮਾਨ ਸੀ, ਉਹ ਜਿਹੜੀ ਆ ਚੋਰ ਜਿਹੜੇ ਲੈ ਗਏ ਨੇ।
ਸਾਡੀ 5.5 ਲੱਖ ਰੁਪਏ ਦੀ ਚੋਰੀ ਹੋਈ ਹੈ। 5.5 ਲੱਖ ਰੁਪਏ ਦਾ ਸਮਾਨ ਸਾਡਾ ਚੁੱਕ ਕੇ ਲੈ ਗਈ ਹੈ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਨੌਕਰਾਣੀ ਲੈ ਗਈ ਆ? ਤੁਸੀਂ ਇਹਨੂੰ ਖੜਦੇ ਵੇਖਿਆ ਵਾ ਜਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਉਹ ਜਿਹੜੀ ਇਹ ਚੋਰ ਆ, ਉਹ ਲੈ ਗਈ ਆ?
ਉਦੋਂ ਉਹ ਕੰਮ ਕਰਦੀ ਕਰਦੀ ਨੇ ਕਾਹਲੀ ਪਾਈ ਆ, ਚਾਬੀ ਲੋਕ ਲਗਾ, ਜਿੱਥੋਂ ਸਾਨੂੰ ਸ਼ੱਕ ਹੋਇਆ, ਲੋਕ ਲਗਾ ਕੇ ਚਾਬੀ ਇਹਦੇ ਉੱਤੇ ਰੱਖ ਗਈ ਆ। ਇਹਦੇ ਤੋਂ ਸਾਨੂੰ ਪੱਕਾ ਸ਼ੋਰ ਹੈਗੀ ਆ ਕਿ ਉਹੀ ਹੈਗੀ ਆ।
ਪੁਲਿਸ ਕੋ ਮੰਗ ਕੀ ਕਰਨੀ ਭਾਈ, ਜਿੱਦਣ ਦੇ ਅਸੀਂ ਜਾਈ ਜਾਂਦੇ ਹਾਂ, ਸਾਡੀ ਕੋਈ ਗੱਲਬਾਤ ਨਹੀਂ ਸੁਣਦੇ ਪਏ। ਥਾਣੇ ਵਿੱਚੋਂ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ, ਉਹਦੀ ਫੇਵਰ 'ਚ ਗੱਲ ਕਰੀ ਜਾਂਦੇ ਨੇ।
ਉਹ ਆਪਣੀ ਨੌਕਰਾਣੀ ਤੇ ਇਲਜ਼ਾਮ ਲਾਉਂਦੀ ਹੈ, ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ।
ਸਾਲ ਹੋ ਗਿਆ ਸਾਡੇ ਘਰ ਕੰਮ ਕਰਦੀ ਨੂੰ, ਪਰ ਇਹਨੂੰ ਜਦੋਂ ਕੋਈ ਫੋਨ ਆਂਦਾ ਸੀ, ਇਹ ਕਾਹਲੀ ਪਾ ਦਿੰਦੀ ਸੀ, ਕੰਮ ਛੱਡ ਕੇ ਚਲੀ ਜਾਂਦੀ ਸੀ। ਕਹਿੰਦੀ ਸੀ ਮੈਂ ਬਾਅਦ ਚ ਆ ਕੇ ਕੰਮ ਕਰਾਂਗੀ। ਲੈ ਕੇ ਤੇ ਉਹੀ ਗਈ ਆ, ਪਰ ਇਹਦੀਆਂ ਕੁੜੀਆਂ ਜਿਹੜੀਆਂ ਹੈਗੀਆਂ, ਉਹਨਾਂ ਨਾਲ ਮੇਰੇ ਟੱਚ 'ਚ ਸੀਗੀ ਮੈਂ, ਤੇ ਉਹਨਾਂ ਦੇ ਫੋਨ ਆਉਂਦੇ ਸੀਗੇ। ਉਹ ਮੈਨੂੰ ਫੋਨ ਉਸ ਦਿਨ ਆਇਆ, ਕਹਿੰਦੀ ਕਿ ਮੰਮਾ ਕੰਮ ਕਰਨ ਆਉਂਦੇ ਪਏ ਆ? ਮੈਂ ਕਿਹਾ ਹਾਂ ਆ ਰਹੇ ਆ। ਕਹਿੰਦੀ 4 ਦਿਨ ਹੋ ਗਏ ਆ, ਉਹ ਘਰ ਨਹੀਂ ਆਈ। ਉਹਨੇ ਸੈੱਟ ਮੈਂ ਉਹਦੇ ਸਾਹਮਣੇ ਇੱਕ ਦੋ ਵਾਰੀ ਪਾਇਆ ਵੀ ਸੀ, ਕਰਵਾ ਚੌਥ ਤੇ ਵੀ ਪਾਇਆ ਸੀਗਾ, ਔਰ ਉਹਨੇ ਕਿਹਾ ਵੀ ਆ, ਕਹਿੰਦੀ ਸੈੱਟ ਬੜਾ ਸੋਹਣਾ ਹੈਗਾ ਦੀਦੀ ਤੁਹਾਡਾ। ਲੱਗਦਾ ਤਾਂ ਨਹੀਂ ਸੀ ਉਹ ਚੋਰੀ ਕਰ ਸਕਦੀ ਆ, ਪਰ ਇਹ 2-3 ਮਹੀਨੇ ਤੋਂ ਜਿਹੜਾ ਸਾਡੀ ਗਲੀ ਦੇ ਵਿੱਚ ਜਿੱਥੇ ਕੰਮ ਕਰਨ ਲੱਗੀ ਨਾ, ਉਹਦੇ ਨਾਲ ਰਲੀ ਹੋਈ ਆ। ਉਹਦੇ ਤੋਂ ਲੱਗਦਾ ਕਿ ਇਹ ਡਰਿੰਕ ਵਗੈਰਾ ਵੀ ਕਰਨ ਲੱਗ ਗਈ, ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਈ ਆ। ਅਸੀਂ ਤੇ ਉਦੋਂ ਦੇ ਸੋ ਕੇ ਨਹੀਂ ਦੇਖਿਆ, ਸਾਨੂੰ ਇੰਨਾ ਸਾਡਾ ਬੁਰਾ ਹਾਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਨਾਮੇਸ਼ਾ ਗਲੀ ਦੀਆਂ, ਉਸ ਪਰਿਵਾਰ ਦੀਆਂ ਜਿਸ ਘਰ ਵਿੱਚ ਚੋਰੀ ਹੋ ਚੁੱਕੀ ਆ ਅਤੇ ਪਰਿਵਾਰ ਦਾ ਕਹਿਣਾ ਵੀ ਉਹਨਾਂ ਦਾ ਲੱਖਾਂ ਦਾ ਜਿਹੜਾ ਸੋਨੇ ਦਾ ਸਮਾਨ ਸੀ, ਉਹ ਜਿਹੜੀ ਆ ਚੋਰ ਜਿਹੜੇ ਲੈ ਗਏ ਨੇ। ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝਾ ਕਰਾਂਗੇ। ਇਹ ਉਹ ਘਰ ਆ ਜਿੱਥੇ ਕਿ ਪਰਿਵਾਰ ਰਹਿੰਦਾ ਸੀ ਅਤੇ ਪਰਿਵਾਰ ਦੇ ਜਿਹੜਾ ਮੁਖੀਆ ਨੇ ਉਹ ਘਰੋਂ ਕੰਮ ਤੇ ਗਏ ਸੀ ਅਤੇ ਪਰਿਵਾਰ ਦੀ ਜਿਹੜੀ ਲੇਡੀਜ਼ ਆ ਉਹ ਘਰੇ ਸੀ ਅਤੇ ਉਹਨਾਂ ਦਾ ਕਹਿਣਾ ਵੀ ਉਹਨਾਂ ਦਾ ਜਿਹੜਾ ਸੋਨੇ ਦਾ ਸਮਾਨ ਸੀ, ਗੋਲਡ ਸੀ, ਉਹ ਜਿਹੜਾ ਚੋਰੀ ਹੋ ਚੁੱਕਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਭੈਣ ਜਿਹੜੀ ਆਪਣੇ ਨੈਕਲਸ ਦੀ ਜਿਹੜੀ ਆ ਤਸਵੀਰਾਂ ਵਿਖਾ ਰਹੀ ਆ ਅਤੇ ਉਹ ਡੱਬਾ ਜਿਹੜਾ ਹੱਥ ਖਾਲੀ ਜਿਹੜਾ ਉਹ ਵੀ ਵਿਖਾ ਰਹੀ ਆ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਭੈਣੇ, ਹੋਇਆ ਕੀ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿੰਨੇ ਲੱਖ ਦੀ ਜਿਹੜੀ ਚੋਰੀ ਹੋਈ ਹੈ?
ਸਾਡੀ 5.5 ਲੱਖ ਰੁਪਏ ਦੀ ਚੋਰੀ ਹੋਈ ਹੈ। 5.5 ਲੱਖ ਰੁਪਏ ਦਾ ਸਮਾਨ ਸਾਡਾ ਚੁੱਕ ਕੇ ਲੈ ਗਈ ਹੈ। ਹੁਣ ਬਿਲਕੁਲ ਨਹੀਂ ਮੰਨਦੀ ਵੀ, ਸਾਡੀ ਸੁਣਵਾਈ ਨਹੀਂ ਹੁੰਦੀ ਪਈ, ਸਾਡੀ ਸੁਣਵਾਈ ਕੀਤੀ ਜਾਵੇ।
ਮੈਨੂੰ ਇਹ ਦੱਸੋ ਵੀ ਜਿਹੜਾ ਤੁਹਾਡਾ ਸਮਾਨ ਹੈ ਗੋਲਡ ਦਾ, ਤੁਸੀਂ ਰੱਖਿਆ ਕਿੱਥੇ ਸੀ ਤੇ ਆਪ ਤੁਸੀਂ ਕਿੱਥੇ ਸੀ ਜਦੋਂ ਤੁਸੀਂ ਕੰਮ ਕਰਦੇ ਵੀ ਘਰ ਦਾ?
ਰੱਖਿਆ ਇਸ ਅਲਮਾਰੀ 'ਚ ਹੋਇਆ ਸੀ। ਉਸ ਦਿਨ ਮੈਂ ਲੋਕ ਲਗਾਉਣਾ ਭੁੱਲ ਗਈ ਸੀਗੀ, ਲੋਕ ਨਹੀਂ ਸੀ ਲੱਗਾ ਆ, ਔਰ ਮੈਂ ਕਿਚਨ 'ਚ ਕੰਮ ਕਰਦੀ ਪਈ ਸੀਗੀ ਔਰ ਉਹਨੂੰ ਚਾਹ ਬਣਾ ਕੇ ਦਿੱਤੀ ਆ। ਉਸ ਸਮੇਂ ਮੈਂ ਰੋਟੀ ਬਣਾਉਂਦੀ ਪਈ ਸੀ। ਚਾਹ ਬਣਾਉਂਦੀ ਬਣਾਉਂਦੀ ਪੀਂਦੀ ਪੀਂਦੀ ਇੱਥੇ ਆ ਕੇ ਬਹਿ ਗਈ ਆ। ਵੀ ਇੱਥੇ ਵੀ ਨਹੀਂ ਬੈਠੀ, ਸਾਹਮਣੇ ਓਲੇ ਜਿਹੇ 'ਚ ਬਹਿ ਗਈ ਆ। ਮੈਂ ਆਵਾਜ਼ ਵੀ ਮਾਰੀ ਆ ਕਿ ਮੈਂ ਬਾਹਰ ਆ ਜਾਓ ਦੀਦੀ, ਬਾਹਰ ਆ ਕੇ ਨਾਲ ਰੋਟੀ ਖਾ ਲਓ। ਕਹਿੰਦੀ ਨਹੀਂ, ਮੈਂ ਰੋਟੀ ਨਹੀਂ ਖਾਣੀ ਹੈਗੀ, ਮੈਂ ਜਾਣਾ ਜਲਦੀ, ਜ਼ਰੂਰੀ ਜਾਣਾ ਵਾ।
ਪਰ ਕੀ ਲੱਗਦਾ ਨਹੀਂ ਭੈਣ ਜੀ, ਲੱਖਾਂ ਦਾ ਸਮਾਨ ਹੈ ਤੁਹਾਡਾ, ਕੀਮਤੀ ਜੇਵਰਾਤ ਨੇ, ਸੋਨੇ ਦਾ ਸੈੱਟ ਜਿਹੜਾ ਐਡਾ ਮਹਿੰਗਾ ਵਾ, ਕੀ ਲੱਗਦਾ ਨਹੀਂ ਸੀ ਕਿਸੇ ਲੋਕਰ 'ਚ ਰੱਖਣਾ ਚਾਹੀਦਾ ਸੀ? ਅਸੀਂ ਦੇਖਿਆ ਤੁਸੀਂ ਇੱਕ ਨਾਰਮਲ ਜਿਹੀ ਜਿਹੜੀ ਇੱਕ ਛੋਟੀ ਜਿਹੀ ਬਣਾਈ ਹੈ, ਕਬਰ ਜਿਹੀ ਬਣਾਈ, ਮੈਨੂੰ ਲੱਗਦਾ ਜਿੱਥੇ ਤੁਸੀਂ ਮੇਕਅਪ ਦਾ ਸਮਾਨ ਰੱਖਿਆ ਵਾ, ਉਹਦੇ ਵਿੱਚ ਤੁਸੀਂ ਜਿਹੜਾ ਮਹਿੰਗਾ ਸਮਾਨ ਰੱਖਿਆ, ਕਿ ਲੱਗਦਾ ਨਹੀਂ ਸੀ ਅੰਦਰ ਲੋਕਰ 'ਚ ਅਲਮਾਰੀ 'ਚ ਰੱਖਣਾ ਚਾਹੀਦਾ ਸੀ ਆਪਾਂ ਨੂੰ?
ਰੱਖਣਾ ਤਾਂ ਚਾਹੀਦਾ ਸੀ। ਆਹ ਤਾਂ ਗਲਤੀ ਹੋਈ ਸਾਡੇ ਕੋਲੋਂ, ਪਰ ਗਲਤੀ ਦਾ ਹੁਣ ਐਡਾ ਵੱਡਾ ਅਸੀਂ ਥੋੜ੍ਹੇ ਨਾ ਉਹ ਭੁਗਤਾਂਗੇ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਨੌਕਰਾਣੀ ਲੈ ਗਈ ਆ? ਤੁਸੀਂ ਇਹਨੂੰ ਖੜਦੇ ਵੇਖਿਆ ਵਾ ਜਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਉਹ ਜਿਹੜੀ ਇਹ ਚੋਰ ਆ ਉਹ ਲੈ ਗਈ ਆ?
ਉਹੀ ਮੇਰੇ ਘਰ ਹੋਰ ਕੋਈ ਆਂਦਾ ਹੀ ਨਹੀਂ, ਮੀਆਂ ਬੀਬੀ ਹੈਗੇ ਅਸੀਂ ਤੇ ਦੋ ਬੱਚੇ ਆ ਤੇ ਬਸ ਇੱਕ ਉਹ ਪੰਜਵਾਂ ਮੈਂਬਰ ਆਂਦਾ, ਹੋਰ ਸਾਡੇ ਘਰ ਕੋਈ ਆਂਦਾ ਨਾ। ਮੈਂ ਕਿਤੇ ਜਾਵਾਂ ਨਾ ਮੈਂ ਆਵਾਂ, ਇੱਥੇ ਮੈਂ ਬੈਠੀ ਰਹਿੰਦੀ ਹਾਂ ਸਾਰਾ ਦਿਨ। ਉਦੋਂ ਉਹ ਕੰਮ ਕਰਦੀ ਕਰਦੀ ਨੇ ਕਾਹਲੀ ਪਾਈ ਆ, ਚਾਬੀ ਲੋਕ ਲਗਾ, ਜਿੱਥੋਂ ਸਾਨੂੰ ਸ਼ੱਕ ਹੋਇਆ ਲੋਕ ਲਗਾ ਕੇ ਚਾਬੀ ਇਹਦੇ ਉੱਤੇ ਰੱਖ ਗਈ ਆ। ਇਹਦੇ ਤੋਂ ਸਾਨੂੰ ਪੱਕਾ ਸ਼ੋਰ ਹੈਗੇ ਆ ਕਿ ਉਹੀ ਹੈਗੀ ਆ, ਉਹਨੇ ਹੀ ਚੁੱਕਿਆ ਵਾ।
ਮੈਨੂੰ ਦੱਸੋ ਵੀ ਜਦੋਂ ਉਹਨੇ ਕਾਹਲੀ ਪਾਤੀ ਜਾਣ ਦੀ ਵੀ ਮੈਂ ਚੱਲੀ ਆ, ਤੁਸੀਂ ਇਹਨੂੰ ਪੁੱਛਿਆ ਨਹੀਂ ਵੀ ਐਡੀ ਕਾਹਦੀ ਕਾਹਲੀ ਪੈ ਗਈ ਆ, ਐਡੀ ਜਲਦੀ ਚੱਲੀ ਆ? ਤੇ ਤੁਹਾਡੇ ਤੋਂ ਕਿੰਨਾ ਸਮਾਂ ਜਿਹੜਾ ਉਹ ਪਹਿਲਾਂ ਕੰਮ ਕਰਦੀ ਆ ਰਹੀ, ਕਿੰਨਾ ਪੁਰਾਣੀ ਕਿੰਨੀ ਸੀ ਤੁਹਾਡੇ ਕਿਤੇ ਕੰਮ ਕਰਦੀ?
ਸਾਲ ਹੋ ਗਿਆ ਸਾਡੇ ਘਰ ਕੰਮ ਕਰਦੀ ਨੂੰ, ਪਰ ਇਹਨੂੰ ਜਦੋਂ ਕੋਈ ਫੋਨ ਆਂਦਾ ਸੀ, ਇਹ ਕਾਹਲੀ ਪਾ ਦਿੰਦੀ ਸੀ, ਕੰਮ ਛੱਡ ਕੇ ਚਲੀ ਜਾਂਦੀ ਸੀ। ਕਹਿੰਦੀ ਸੀ ਮੈਂ ਬਾਅਦ ਚ ਆ ਕੇ ਕੰਮ ਕਰਾਂਗੀ, ਔਰ ਆ ਵੀ ਜਾਂਦੀ ਸੀ ਕੰਮ ਕਰਨ ਵਾਸਤੇ, ਪਰ ਉਸ ਟਾਈਮ ਤੇ ਇਹ ਕਾਹਲੀ ਪਾ ਦਿੰਦੀ ਸੀ। ਪਤਾ ਨਹੀਂ ਸਾਨੂੰ ਕਿਹੜਾ ਫੋਨ ਆਂਦਾ ਸੀ, ਕਿੱਥੋਂ ਆਂਦਾ ਸੀਗਾ, ਇਹ ਸਾਡੀ ਸਮਝ ਤੋਂ ਬਾਹਰ ਹੈਗਾ ਵਾ।
ਪਰ ਕੀ ਲੱਗਦਾ ਨਹੀਂ ਜੇਕਰ ਹੁਣ ਹੀ ਫੋਨ ਨੂੰ ਆਇਆ ਹੋਊਗਾ, ਕਿਸੇ ਕੰਮ ਚੱਲ ਗਈ ਹੋਊਗੀ, ਜ਼ਰੂਰੀ ਕੰਮ ਹੈ, ਜ਼ਰੂਰੀ ਨਹੀਂ ਵੀ ਉਹ ਨੈਕਲਸ ਲੈ ਕੇ ਗਈ ਆ ਜਾਂ ਚੋਰੀ ਕਰਕੇ ਗਈ ਹੋਊਗੀ ਉਹ?
ਲੈ ਕੇ ਤੇ ਉਹੀ ਗਈ ਆ, ਪਰ ਇਹਦੀਆਂ ਕੁੜੀਆਂ ਜਿਹੜੀਆਂ ਹੈਗੀਆਂ ਉਹਨਾਂ ਨਾਲ ਮੇਰੇ ਟੱਚ 'ਚ ਸੀਗੀ ਮੈਂ, ਤੇ ਉਹਨਾਂ ਦੇ ਫੋਨ ਆਉਂਦੇ ਸੀਗੇ। ਉਹ ਮੈਨੂੰ ਫੋਨ ਉਸ ਦਿਨ ਆਇਆ, ਕਹਿੰਦੀ ਕਿ ਮੰਮਾ ਕੰਮ ਕਰਨ ਆਉਂਦੇ ਪਏ ਆ? ਮੈਂ ਕਿਹਾ ਹਾਂ ਆ ਰਹੇ ਆ। ਕਹਿੰਦੀ 4 ਦਿਨ ਹੋ ਗਏ ਆ, ਉਹ ਘਰ ਨਹੀਂ ਆਈ ਰਾਤ ਨੂੰ। ਤੇ ਮੈਂ ਕਿਹਾ ਮੇਰੇ ਵੱਲ ਤੇ ਆ ਜਾਂਦੀ ਹੈ ਕੰਮ ਕਰਨ ਵਾਸਤੇ। ਤੇ ਕਹਿੰਦੀ ਪੁੱਛਿਓ ਉਹਨੂੰ ਵੀ ਕੀ ਚੱਕਰ ਹੈ। ਉਦਣ ਆਈ ਆ, ਉਦਣ ਕਹਿੰਦੀ ਕਿ ਮੈਂ ਨਾ ਬੈਂਕ ਜਾਣਾ। ਅਗਲੇ ਦਿਨ ਆਈ, ਕਹਿੰਦੀ ਮੈਂ ਬੈਂਕ ਜਾਣਾ। ਮੈਂ ਕਿਹਾ ਬੈਂਕ ਕੀ, ਪਹਿਲਾਂ ਮੇਰਾ ਕੰਮ ਕਰ ਜਾ। ਕਹਿੰਦੀ ਕੰਮ ਤੁਸੀਂ ਨਾ ਕਰਿਓ, ਮੈਂ ਆ ਕੇ ਕਰੂੰਗੀ, ਤੇ ਮੈਨੂੰ ਬੜਾ ਜ਼ਰੂਰੀ ਕੰਮ ਹੈ, ਮੈਨੂੰ ਪੈਸੇ ਬੜੇ ਜ਼ਰੂਰੀ ਚਾਹੀਦੇ ਆ, ਤੇ ਮੈਂ ਉਹ ਚੱਲੀ ਹਾਂ। ਤੇ ਮੈਂ ਉਹਦੀ ਕੁੜੀ ਨੂੰ ਫੋਨ ਕੀਤਾ, ਮੈਂ ਕਿਹਾ ਇੱਦਾਂ ਦਾ ਤੇਰੇ ਮੰਮੀ ਬੈਂਕ ਦਾ ਕਹਿ ਕੇ ਫੇਰ ਚਲੇ ਗਏ ਆ। ਤੇ ਕਹਿੰਦੀ ਬੈਂਕ ਦੀ ਕਾਪੀ ਤੇ ਘਰ ਪਈ ਹੋਈ ਆ, ਉਹ ਬੈਂਕ ਕਿੱਥੋਂ ਗਈ ਆ?
ਮੈਨੂੰ ਇਸ ਤੋਂ ਪਹਿਲੇ ਖਾਸ ਕਰਕੇ ਜਿਹੜਾ ਤੁਸੀਂ ਨੈਕਲਸ ਰੱਖਿਆ ਸੀ, ਇੱਕ ਵਾਰੀ ਅਲਮਾਰੀ ਜ਼ਰੂਰ ਦੱਸੇ ਦਰਸ਼ਕਾਂ ਨੂੰ ਸਾਂਝੀ ਕਰਦੇ ਹੋ, ਕਿਹੜੀ ਜਗ੍ਹਾ ਤੁਸੀਂ ਆਪਣਾ ਸਮਾਨ ਜਿਹੜਾ ਰੱਖਦੇ ਹੋ, ਨੈਕਲਸ ਜਿਹੜਾ ਰੱਖਦੇ ਹੋ? ਮੋਬਾਈਲ ਛੱਡ ਦਿਓ, ਇਹ ਜਿਹੜਾ ਰੱਖਦੇ ਕਿੱਥੇ ਸਮਾਨ ਤੁਸੀਂ ਆਪਣਾ?
ਚਾਬੀ ਬਸ ਨਾਲ ਰਹਿ ਗਈ ਨਾ
ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਰੱਖਿਆ ਕਿਹੜੀ ਜਗ੍ਹਾ ਹੈ, ਮਾੜਾ ਰੱਖ ਕੇ ਵਿਖਾਇਓ ਨਾ ਨੈਕਲਸ ਦਾ ਸੈੱਟ ਜਿਹੜਾ, ਡੱਬਾ ਰੱਖ ਕੇ ਵਿਖਾਓ।
ਇਹ ਡੱਬਾ ਰੱਖ ਕੇ ਵਿਖਾਓ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਵੀ ਇੱਕ ਮੈਂ ਕਹਿ ਸਕਦਾ ਮੇਕਅਪ ਜਿਹੜਾ ਕਰਦੇ ਨੇ ਲੇਡੀਜ਼, ਉਹਦੇ ਵਿੱਚ ਜਿਹੜਾ ਇਹ ਸਮਾਨ ਰੱਖਿਆ ਵਾ ਤੇ ਇਹਦੇ ਵਿੱਚ ਜਿਹੜਾ ਸਮਾਨ ਜ਼ਰੂਰ ਰੱਖਿਆ ਗਿਆ।
ਤੇ ਸਮਾਨ ਪਿਆ ਹੋਇਆ ਸੀਗਾ, ਇਹਦੇ ਉੱਪਰ ਸਮਾਨ ਵੀ ਪਿਆ ਹੋਇਆ ਸੀਗਾ,
ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਨਾਮੇ ਵਾਲੀ ਗਲੀ
ਪਤਾ ਲੱਗ ਹੀ ਨਹੀਂ ਸਕਦਾ ਸੀ ਇੱਥੇ ਪਿਆ ਹੋਇਆ।
ਅੱਗੇ ਵੀ ਪਿਆ ਰਹਿੰਦਾ, ਬਸ ਚਾਬੀ ਰਹਿ ਗਈ ਉਦੋਂ ਦਾ।
ਦੀਆਂ। ਪਰ ਕੀ ਲੱਗਦਾ ਨਹੀਂ ਸ਼ਾਇਦ ਥੋੜਾ ਜ਼ਰੂਰੀ ਸਮਾਨ ਜਿਹੜਾ ਵਾ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਸਮਾਨ ਆ
ਦਰਵਾਜ਼ਾ ਬੰਦ ਕਰੀ ਬਾਹਰ।
ਇਹਦੇ ਉੱਪਰ ਸਮਾਨ ਹੋਰ ਪਿਆ ਸੀ, ਪਤਾ ਲੱਗ ਹੀ ਨਹੀਂ ਸਕਦਾ ਸੀ ਕਿ ਸੈੱਟ ਪਿਆ ਹੋਇਆ।
ਇੱਥੇ ਰੱਖਿਆ ਹੋਇਆ। ਅਸੀਂ ਦੇਖ ਸਕਦੇ ਹਾਂ ਬਿਲਕੁਲ ਮੇਕਅਪ ਦਾ ਜਿਹੜੀ ਕਿੱਟ ਆ ਇਹਨਾਂ ਤਿਆਰ ਕੀਤੀ ਹੋਈ ਆ, ਇੱਥੇ ਬਹਿ ਕੇ ਜਿਹੜਾ ਤਿਆਰ ਹੁੰਦੇ ਹੋਣਗੇ ਤੇ ਖਾਸ ਕਰਕੇ ਜਿਹੜਾ ਇਹਨਾਂ ਦਾ ਨੈਕਲਸ ਦਾ ਸੈੱਟ ਜਿਹੜਾ ਵਾ ਉਹ ਇੱਥੇ ਰੱਖਿਆ ਵਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਹਿਣਾ ਪਰਿਵਾਰਕ ਮੈਂਬਰਾਂ ਦਾ ਵੀ ਇੱਥੋਂ ਚੱਕ ਕੇ ਜਿਹੜਾ ਉਹਨਾਂ ਜਿਹੜੇ ਇਲਜ਼ਾਮ ਲਾ ਰਹੇ ਨੇ ਆਪਣੀ ਨੌਕਰਾਣੀ ਉਹਦੇ ਵੱਲੋਂ ਜਿਹੜਾ ਲਿਆ ਗਿਆ ਵਾ। ਤੇ ਭੈਣ ਜੀ ਮੈਨੂੰ ਇਸ ਵੀ ਇਹ ਪਹਿਲੀ ਚੋਰੀ ਹੋਈ ਹੈ ਤੁਹਾਡੇ ਇਲਾਕੇ 'ਚ ਜਾਂ ਘਰ 'ਚ ਕਿ ਜਾਂ ਪਹਿਲਾਂ ਵੀ ਇਸ ਤਰ੍ਹਾਂ ਕੋਈ ਹਾਦਸਾ ਹੋ ਚੁੱਕਿਆ ਹੈ?
ਪਹਿਲੀ ਵਾਰੀ ਹੋਈ ਆ, ਕਦੀ ਨਹੀਂ ਹੋਈ ਇੱਦਾਂ ਦਾ ਕੁਛ ਹਾਦਸਾ ਨਹੀਂ ਹੋਇਆ, ਕੁਛ ਵੀ ਨਹੀਂ ਇੱਦਾਂ ਦਾ। ਸਾਰਾ ਸਮਾਨ ਸਾਡਾ ਇੱਦਾਂ ਹੀ ਪਿਆ ਰਹਿੰਦਾ, ਕੋਈ ਦਿੱਕਤ ਵਾਲੀ ਉਹ ਗੱਲ ਹੀ ਨਹੀਂ ਹੈਗੀ। ਇਹ ਪਹਿਲਾ ਚਾਂਸ ਹੋਇਆ ਕਿਉਂਕਿ ਉਹਨੇ ਸੈੱਟ ਮੈਂ ਉਹਦੇ ਸਾਹਮਣੇ ਇੱਕ ਦੋ ਵਾਰੀ ਪਾਇਆ ਵੀ ਸੀ, ਕਰਵਾ ਚੌਥ 'ਤੇ ਵੀ ਪਾਇਆ ਸੀਗਾ ਔਰ ਉਹਨੇ ਕਿਹਾ ਵੀ ਆ, ਕਹਿੰਦੀ ਸੈੱਟ ਬੜਾ ਸੋਹਣਾ ਹੈਗਾ ਦੀਦੀ ਤੁਹਾਡਾ। ਇੱਕ ਮਹੀਨਾ ਪਹਿਲਾਂ ਹੀ ਇਹਨੇ ਕਿਹਾ ਸੀਗਾ, ਕਹਿੰਦੀ ਸੈੱਟ ਬਹੁਤ ਸੋਹਣਾ ਹੈ।
ਪਰ ਕੀ ਲੱਗਦਾ ਨਹੀਂ, ਸਾਲ ਇੱਕ ਹੋ ਗਿਆ, ਕਹਿੰਦੇ ਬੜੀਆਂ ਪੁਰਾਣੀ ਨੇ, ਸਾਨੂੰ ਵੀ ਪਤਾ ਲੱਗਿਆ ਤੁਹਾਡੇ ਨਾਲ ਬਹਿ ਕੇ ਤੁਸੀਂ ਰੋਟੀ ਵੀ ਇਕੱਠੀ ਖਾਂਦੇ ਹੋ, ਕਿ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀ, ਕਿ ਲੱਗਦਾ ਚੋਰੀ ਕਰ ਸਕਦੇ ਇਹ ਚੀਜ਼ਾਂ?
ਲੱਗਦਾ ਤਾਂ ਨਹੀਂ ਸੀ ਉਹ ਚੋਰੀ ਕਰ ਸਕਦੀ ਆ, ਪਰ ਇਹ 2-3 ਮਹੀਨੇ ਤੋਂ ਜਿਹੜਾ ਸਾਡੀ ਗਲੀ ਦੇ ਵਿੱਚ ਜਿੱਥੇ ਕੰਮ ਕਰਨ ਲੱਗੀ ਨਾ, ਉਹਦੇ ਨਾਲ ਰਲੀ ਹੋਈ ਆ। ਉਹਦੇ ਤੋਂ ਲੱਗਦਾ ਕਿ ਇਹ ਡਰਿੰਕ ਵਗੈਰਾ ਵੀ ਕਰਨ ਲੱਗ ਗਈ, ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਈ ਆ।
ਚਲੋ ਭੈਣ ਜੀ, ਉਹ ਕਿਸੇ ਦਾ ਪਰਸਨਲ ਮੁੱਦਾ ਵਾ, ਕਿਸੇ ਦਾ ਪਰਸਨਲ ਮੁੱਦਾ ਵਾ, ਕੋਈ ਡਰਿੰਕ ਕਰਦਾ ਜਾਂ ਨਹੀਂ ਕਰਦਾ, ਅਸੀਂ ਇਹ ਚੀਜ਼ ਦੇ ਨਹੀਂ ਹੈਗੇ। ਅਸੀਂ ਤੇ ਕੰਮ ਦਾ ਕਰਦੇ ਆ ਵੀ ਇੰਨਾ ਪੁਰਾਣੀ ਹੋ ਗਈ, ਸਾਲ ਕੁ ਹੋ ਗਿਆ, ਕਿ ਲੱਗਦਾ ਤੁਹਾਨੂੰ ਵੀ ਇਹ ਜਿਹੜੀ ਹੈ ਚੋਰੀ ਉਹ ਕਰ ਸਕਦੀ ਆ? ਇੱਥੇ ਤੁਹਾਡੇ ਤੁਹਾਡੇ ਲਾਗੇ ਚੋਰੀ ਕਰ, ਸੋਰੀ, ਕੰਮ ਕਰਦੀ ਹੈ ਕਿ ਜਾਂ ਹੋਰ ਲਾਗੇ ਜਾ ਕੇ ਘਰਾਂ 'ਚ ਵੀ ਕੰਮ ਕਰਦੀ ਇਸ ਤਰ੍ਹਾਂ?
ਮੇਰੇ ਘਰ ਹੀ ਕੰਮ ਕਰਦੀ ਬਸ, ਇਹ ਹੁਣ ਹੀ ਲੱਗੀ ਬਸ ਉੱਥੇ। ਉਹ ਵੀ ਸਾਨੂੰ ਨਹੀਂ ਸੀ ਪਤਾ ਹੈਗਾ, ਉਹ ਵੀ ਸਾਨੂੰ ਤਦ ਪਤਾ ਲੱਗਾ ਕਿ ਜਦੋਂ ਉਹ ਚੱਕਰ ਮਾਰਨਾ ਸ਼ੁਰੂ ਹੋਇਆ ਸਾਡੇ ਘਰ ਕਿ ਪੂਜਾ ਆ ਨਹੀਂ ਰਹੀ। ਫਿਰ ਉਹਨੂੰ
ਪਰ ਕੀ ਲੱਗਦਾ ਨਹੀਂ ਭੈਣ ਜੀ, ਅਸੀਂ ਅਲਮਾਰੀਆਂ ਬਣਾਈਆਂ ਲੱਖਾਂ ਲੱਖਾਂ ਰੁਪਏ ਦੇ, ਅਸੀਂ ਘਰ ਬਣਾ ਲਏ ਨੇ, ਅਲਮਾਰੀਆਂ ਐਡੀਆਂ ਸੋਹਣੀਆਂ ਬਣੇ, ਕਿ ਲੱਗਦਾ ਨਹੀਂ ਅਜਿਹਾ ਆਪਾਂ ਨੂੰ ਥੋੜ੍ਹੀ ਕਿਤੇ ਆਪਾਂ ਵੀ ਥੋੜ੍ਹੀ ਲਾਪਰਵਾਹ ਹੋ ਗਏ ਆ, ਥੋੜ੍ਹੀ ਸਾਡੇ ਕੋਲ ਕਿਤੇ ਗਲਤੀ ਹੋ ਗਈ ਇਹ ਚੀਜ਼ ਦੀ? ਜੇਕਰ ਸੋਨੇ ਦੀ ਕੀਮਤੀ ਚੀਜ਼ ਆ, ਲੱਖਾਂ ਰੁਪਏ ਦੀ ਕੀਮਤੀ ਚੀਜ਼ ਆ, ਕਿ ਲੱਗਦਾ ਸੀ ਸਾਨੂੰ ਲੋਕਾਂ ਨੇ ਰੱਖਣਾ ਚਾਹੀਦਾ ਸੀ ਜਾਂ ਕਿਸੇ ਸੇਫ 'ਚ ਰੱਖਣਾ ਚਾਹੀਦਾ ਸੀ ਇਹ ਚੀਜ਼ਾਂ?
ਮੈਂ ਹਰ ਟਾਈਮ ਇੱਥੇ ਹੀ ਹੁੰਦੀ ਸਾਂ, ਮੇਰੇ ਅੱਖਾਂ ਦੇ ਸਾਹਮਣੇ, ਮੈਂ ਕਿਤੇ ਆਉਂਦੀ ਨਹੀਂ ਜਾਂਦੀ ਨਹੀਂ, ਇੱਥੇ ਹੀ ਹੁੰਦੀ ਸਾਂ। ਤੇ ਇਸ ਪਿੱਛੇ ਇੱਥੇ ਚਲੋ ਪਿਆ ਸੀ, ਇੱਥੇ ਪਤਾ ਵੀ ਨਹੀਂ ਸੀ ਲੱਗਦਾ ਕਿ ਪਿਆ ਹੋਇਆ। ਬਸ ਉਹੀ ਭੇਤ ਹੈਗੀ ਆ ਕਿ ਉਹਦੇ ਸਾਹਮਣੇ ਇੱਕ ਦੋ ਵਾਰੀ ਕੱਢਿਆ ਸੀਗਾ, ਉਹਨੇ ਭੇਤ ਲੈ ਲਿਆ, ਉਹਨੇ ਕਰਤਾ ਕੰਮ।
ਪਰ ਕੀ ਲੱਗਦਾ ਨਹੀਂ ਅੱਜ ਤੇ ਸ਼ਾਇਦ ਚਲੋ ਤੁਸੀਂ ਉਹਦਾ ਨਾਂ ਲਾ ਰਹੇ ਹੋ ਵੀ ਨੌਕਰਾਣੀ ਲੈ ਗਈ ਆ, ਰੱਬ ਨਾ ਕਰੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਪ੍ਰਾਹੁਣਾ ਆ ਜਾਂਦਾ, ਕਿਸ ਤਰ੍ਹਾਂ ਦੀ ਕੋਈ ਹਾਦਸਾ ਆਉਂਦਾ, ਕੋਈ ਗੱਲਬਾਤ ਹੋ ਜਾਂਦੀ ਫਿਰ?
ਕੋਈ ਵੀ ਨਹੀਂ ਆਇਆ ਘਰ, ਕੋਈ ਆਂਦਾ ਹੀ ਨਹੀਂ ਹੈਗਾ, ਕੋਈ ਵੀ ਨਹੀਂ ਆਂਦਾ, ਨਾ ਅਸੀਂ ਕਿਤੇ ਜਾਂਦੇ ਨਾ ਕੋਈ ਆਵੇ ਸਾਡੇ ਘਰ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ, ਕੀ ਮੰਗ ਕਰਦੇ ਹੋ ਪੁਲਿਸ ਕੋਲ, ਕੀ ਮੰਗ ਕਰਦੇ ਹੋ, ਕੀ ਇਸ ਤਰ੍ਹਾਂ ਦਾ ਇਨਸਾਫ ਹੋਣਾ ਚਾਹੀਦਾ?
ਇਨਸਾਫ ਸਾਡਾ ਕਰੋ, ਉਹਦੇ ਤੇ ਦਬਦਬਾ ਪਾਓ, ਉਹਨੂੰ ਕਰੋ, ਮਤਲਬ ਕਿ ਹੈਗਾ ਉਹਦੇ ਕੋਲੋਂ ਹੀ, ਉਹਦੇ ਕੋਲੋਂ ਹੀ ਨਿਕਲਣਾ ਹੈਗਾ। ਪੁਲਿਸ ਦੀ ਮੱਕੀ ਢਿੱਲ ਬਹੁਤ ਜ਼ਿਆਦਾ ਵਰਤਣ ਡੇ, ਸਾਨੂੰ ਰੋਜ਼ ਸਾਨੂੰ ਚੱਕਰ ਪਵਾਉਂਦੇ ਪਏ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਸੇ ਗੱਲਬਾਤ ਕੀਤੀ ਘਰ ਦੇ ਜਿਹੜੇ ਕਿ ਪਰਿਵਾਰਕ ਮੈਂਬਰ ਨੇ, ਇਹਨਾਂ ਨੇ ਬੜੇ ਵੱਡੇ ਇਲਜ਼ਾਮ ਜਿਹੜੇ ਨੇ ਆਪਣੀ ਨੌਕਰਾਣੀ ਤੇ ਲਗਾਏ ਨੇ। ਹੁਣ ਦੇਖਣਾ ਹੈਗਾ ਪੁਲਿਸ ਪ੍ਰਸ਼ਾਸਨ ਇਸ 'ਤੇ ਕੀ ਕਾਰਵਾਈ ਕਰਦੀ ਹੈ, ਪੁਲਿਸ ਦੀ ਇਨਕੁਆਇਰੀ ਵਿੱਚ ਕੀ ਆਉਂਦਾ ਵਾ। ਤੇ ਘਰ ਦੇ ਮੁਖੀਆ ਨੇ ਸਰਦਾਰ ਜੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਬਾ ਜੀ, ਬਾਬਾ ਜੀ, ਤੁਸੀਂ ਉਦੋਂ ਕਿੱਥੇ ਸੀ ਜਦੋਂ ਇਹ ਤੁਹਾਡੀ ਪਤਨੀ ਜਿਵੇਂ ਇਲਜ਼ਾਮ ਲਗਾ ਰਹੀ ਹੈ ਵੀ ਨੌਕਰਾਣੀ ਸਾਹਮਣੇ ਦਾ ਸੈੱਟ ਲੈ ਗਈ ਆ, ਤੁਸੀਂ ਉਦੋਂ ਕਿੱਥੇ ਸੀ, ਤੁਹਾਨੂੰ ਕੀ ਫੋਨ ਆਉਂਦਾ ਹੈ?
ਮੈਂ ਪਟਨਾ ਸਾਹਿਬ ਗਿਆ ਹੋਇਆ ਸੀ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਤੇ, ਤੇ ਉਸ ਦਿਨ ਉੱਧਰੋਂ ਮੇਰੀ ਵਾਪਸੀ ਗਈ ਸੀ ਟ੍ਰੇਨ 'ਚ। ਮੈਨੂੰ ਇੱਕਦਮ ਫੋਨ ਗਿਆ ਕਿ ਇਸ ਤਰ੍ਹਾਂ ਸਮਾਨ ਨਹੀਂ ਹੈਗਾ ਬਿਲਕੁਲ ਹੀ ਘਰ ਦੇ ਵਿੱਚ ਤੇ ਸਮਾਨ ਗਾਇਬ ਹੈਗਾ ਡੱਬੇ ਵਿੱਚੋਂ। ਫਿਰ ਉਸੇ ਟਾਈਮ ਇਹ ਗਏ ਨੇ, ਇਹਨਾਂ ਨੇ ਜਾ ਕੇ ਉੱਥੇ ਦਰਖਾਸਤ ਦਿੱਤੀ ਹੈ ਸੀਡੀ ਥਾਣੇ, ਦੋ ਮੁਲਾਜ਼ਮ ਨੇ ਉਸੇ ਟਾਈਮ ਤੇ, ਉਹ ਵੀ ਸਾਡੇ ਕੋਲ ਵੀਡੀਓ ਹੈਗੀਆਂ ਨੇ। ਤੇ ਪਰ ਉਹ ਬਿਲਕੁਲ ਭਾਜੀ ਕਿਸੇ ਪਾਸੇ ਆਉਂਦੀ ਨਹੀਂ ਵੀ, ਮੰਨਦੀ ਨਹੀਂ ਵੀ, ਸਹੁੰਆਂ ਚੁੱਕੀ ਜਾਂਦੀ ਹੈ, ਬਾਬਾ ਦੀਪ ਸਿੰਘ ਸਹੁੰ ਲੱਗੇ ਮੈਨੂੰ, ਮਾਤਾ ਰਾਣੀ ਦੀ ਸਹੁੰ ਲੱਗੇ।
ਮੈਨੂੰ ਇਸ ਤੋਂ ਵੀ ਖਾਸ ਕਰਕੇ ਬਾਬਾ ਜੀ, ਤੁਹਾਡੇ ਘਰਦਿਆਂ ਨੇ ਉਹਨਾਂ ਨੂੰ ਨੈਕਲਸ ਖੜਦੇ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਫੁਟੇਜ ਹੈਗੀ ਹੈ, ਕੋਈ ਫੋਟੋ ਹੈਗੀ ਹੈ ਜਾਂ ਕਿਸੇ ਤਰ੍ਹਾਂ ਦਾ ਲੈ ਕੇ ਜਾਂਦਿਆਂ ਦੀ ਜਾਂ ਲੁਕਾਉਂਦਿਆਂ ਦੀ ਕੋਈ ਤਰ੍ਹਾਂ ਦੀ ਸ਼ਾਰਟਸ ਹੈਗੇ ਜਾਂ ਤੁਹਾਡੀ ਵੀਡੀਓ ਕੋਈ ਸਬੂਤ ਹੈਗਾ ਵੀ ਉਹਨੇ ਲੈ ਕੇ ਗਈ ਹੈ?
ਫੋਟੋ ਵਗੈਰਾ ਕੋਈ ਨਹੀਂ ਹੈਗੀ ਭਾਜੀ। ਸਾਨੂੰ ਥਾਣੇ ਵਾਲੇ ਵੀ ਇਹੋ ਕਹਿੰਦੇ ਕੋਈ ਕਲੂ ਲੱਭੋ, ਕਲੂ ਲੱਭੋ। ਇਸ ਤੋਂ ਵੱਡਾ ਕਲੂ ਕੀ ਹੋ ਸਕਦਾ ਕਿ ਚਾਬੀ ਨਾਲ ਲੱਗੀ ਹੋਈ ਸੀ। ਇਹ ਮੇਰੀ ਵਾਈਫ ਦੀ ਸਭ ਤੋਂ ਵੱਡੀ ਗਲਤੀ ਉਸ ਦਿਨ ਦੀ ਕਿ ਚਾਬੀ ਇਹਨੇ ਨਾਲ ਛੱਡ ਦਿੱਤੀ ਆ। ਉਹਨੂੰ ਮੌਕਾ ਮਿਲ ਗਿਆ ਬਸ, ਪਤਾ ਨਹੀਂ ਕਿੰਨੇ ਕੁ ਦੇਰ ਦੀ ਉਹਨੇ ਅੱਖ ਰੱਖੀ ਸੀ, ਕਿਉਂਕਿ ਉਹਨੇ ਕਈ ਵਾਰੀ ਸਮਾਨ ਵੇਖਿਆ ਪਾਉਂਦਿਆਂ ਇਹਨੂੰ। ਬਸ ਇਹ ਗਲਤੀ ਹੋਈ ਹੈ। ਕਲੂ ਅਸੀਂ ਆਪ ਦਿੰਦੇ ਵੇ ਤੁਹਾਨੂੰ, ਇੰਨਾ ਵੱਡਾ ਕਲੂ ਵੀ ਚਾਬੀ ਉਤਾਰ ਕੇ ਤੇ ਚਾਬੀ ਉੱਤੇ ਰੱਖ ਗਈ ਉਹ।
ਪਰ ਕੀ ਲੱਗਦਾ ਜੇਕਰ ਤੁਸੀਂ ਕਹਿੰਦੇ ਹੋ ਵੀ ਚਾਬੀ ਉਹ ਜਿਹੜੀ ਲਾ ਕੇ ਚਾਬੀ ਉੱਪਰ ਰੱਖ ਗਈ ਆ, ਕਿ ਲੱਗਦਾ ਨਹੀਂ ਸੀ ਥੋੜੀ ਗਲਤੀ ਸਾਡੇ ਕੋਲ ਵੀ ਹੋਈ ਆ? ਜੇਕਰ ਅਸੀਂ ਚਾਬੀ ਦੇ ਕੋਈ ਫਿੰਗਰਪ੍ਰਿੰਟ ਲੈਂਦੇ, ਚਾਬੀ ਤੇ ਰੁਮਾਲ ਰੱਖ ਜਾਂ ਕੱਪੜਾ ਰੱਖ ਕੇ ਅਸੀਂ ਪੁਲਿਸ ਨੂੰ ਦੇ ਦਿੰਦੇ ਵੀ ਭਾਈ ਇਹਦੇ ਫਿੰਗਰਪ੍ਰਿੰਟ ਚੈੱਕ ਕਰਾਓ ਕਿਹਦੇ ਆ, ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਸੀ। ਕਿ ਲੱਗਦਾ ਥੋੜੀ ਗਲਤੀ ਸਾਡੇ ਕੋਲ ਹੋ ਗਈ ਹੈ?
ਵੀਰ ਜੀ, ਗਲਤੀ ਤੇ ਸਾਡੇ ਕੋਲ ਵੀ ਹੋਈ, ਪਰ ਇਹ ਫਰਜ਼ ਪੁਲਿਸ ਦਾ ਹੈਗਾ ਸੀ ਨਾ ਆ ਕੇ ਫਿੰਗਰਪ੍ਰਿੰਟ ਲਿਆਂਦਾ। ਜਦੋਂ ਅਸੀਂ ਉਸ ਵੇਲੇ ਲੈ ਕੇ ਆਏ, ਦੋ ਮੁਲਾਜ਼ਮ ਆਏ, ਆਂਦਿਆਂ ਸਾਰਿਆਂ ਨੇ ਹੱਥ ਲਾਣੇ ਸ਼ੁਰੂ ਕਰ ਦਿੱਤੇ। ਕਿਸੇ ਨੇ ਡੱਬਾ ਫੜ ਲਿਆ, ਕਿਸੇ ਨੇ ਅਲਮਾਰੀ ਫੜ ਲਈ, ਕਿਸੇ ਨੇ ਚਾਬੀ ਫੜ ਲਈ।
ਪਰ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਤੁਹਾਡੇ ਘਰਦਿਆਂ ਨੇ ਉਹ ਚਾਬੀ ਜਿਹੜੀ ਉੱਥੋਂ ਫੜ ਕੇ ਲੋਕਰ 'ਚ ਲਾਈ ਆ ਜਾਂ ਉੱਥੇ ਲਾ ਕੇ ਫੇਰ ਹੀ ਵੇਖੀ ਆ, ਉਸ ਤੋਂ ਬਾਅਦ ਹੀ ਪੁਲਿਸ ਨੇ ਜਾਂ ਹੋਰ ਕਿਸੇ ਨੇ ਚਾਬੀਆਂ ਫੜੀਆਂ ਹੋਣਗੀਆਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਘਰਦਿਆਂ ਦੇ ਨਿਸ਼ਾਨ ਤੇ ਆ ਗਏ ਹੋਣਗੇ ਹੱਥ ਤੇ।
ਹਾਂ, ਤੇ ਨਿਸ਼ਾਨ ਤੇ ਫਿਰ ਇਸ ਤਰ੍ਹਾਂ ਆ ਹੀ ਜਾਣੇ, ਪਰ ਇੱਕ ਗੱਲ ਹੈਗੀ ਕਿ ਆਉਂਦਿਆਂ ਉਹ ਵੀ ਕਹਿੰਦੇ ਨਾ ਸਾਨੂੰ ਕਿ ਫਿੰਗਰਪ੍ਰਿੰਟ ਲੈਣੇ ਆ, ਕੋਈ ਡੱਬੇ ਨੂੰ ਹੱਥ ਲਗਾਉਂਦੇ, ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ। ਬਸ ਉਹਨੂੰ ਮਾੜਾ ਜਿਹਾ ਡਰਾਇਆ ਧਮਕਾਇਆ, ਉਹਨੇ ਸਹੁੰਆਂ ਚੁੱਕ ਲਈਆਂ। ਉਹ ਡਰਾਮੇ ਕਰਦੀ ਬਸ, ਜੇ ਥਾਣੇ ਵੀ ਬੁਲਾ ਲਓ ਨਾ, ਉੱਚੀ ਉੱਚੀ ਚਾਂਗਰਾਂ ਮਾਰਦੀ ਹੈ, ਡਰਾਮੇ ਕਰਦੀ, ਉਹ ਚੁੱਪ ਕਰਾ ਦਿੰਦੀ ਸਾਰਿਆਂ ਨੂੰ ਉੱਚੀ ਉੱਚੀ ਬੋਲ ਕੇ, ਜਿਵੇਂ ਮੈਂਟਲਪਨ ਕਰਦਾ ਨਾ ਕੋਈ ਬੰਦਾ, ਇਸ ਤਰ੍ਹਾਂ ਉੱਚੀ ਉੱਚੀ ਛਾਲਾਂ ਮਾਰਦੀ ਆ, ਸਹੁੰਆਂ ਚੁੱਕ ਲੈਂਦੀ ਬਸ।
ਮੈਨੂੰ ਦੱਸੋ ਵੀ ਤੁਹਾਡੇ ਕੋਲ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ, ਤੇ ਜੇਕਰ ਗੱਲ ਕਰੀਏ ਪਰਿਵਾਰਕ ਰਿਲੇਸ਼ਨ ਕਿਸ ਤਰ੍ਹਾਂ ਦੇ ਨੇ, ਕੰਮਕਾਰ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ ਪਰਿਵਾਰ 'ਚ ਉਹਦਾ ਆਉਣ ਜਾਣ ਸੀ, ਕਿਸ ਤਰ੍ਹਾਂ ਸੁਭਾਅ ਸੀ ਉਹਦਾ?
ਉਸ ਤਰ੍ਹਾਂ ਠੀਕ ਹੈਗੀ ਸੀ, ਬਿਲਕੁਲ ਟਾਈਮ ਤੇ ਆਉਂਦੀ ਸੀ ਕੰਮ ਕਰਨ ਘਰ ਤੇ ਬੜੇ ਸੋਹਣੇ ਤਰੀਕੇ ਨਾਲ ਆਉਂਦੀ ਰਹੀ ਹੈ। ਕਿਸੇ ਵੇਲੇ ਸਵੇਰੇ ਜਲਦੀ ਆ ਜਾਂਦੀ ਸੀ, ਆਪਾਂ ਰੋਟੀ ਪਾਣੀ ਵੀ ਉਹਨੂੰ ਇੱਥੋਂ ਖਵਾਈਦਾ ਸੀ, ਘਰ ਬੱਚਿਆਂ ਵਾਸਤੇ ਦੇ ਦੀ ਸਬਜ਼ੀ ਭਾਜੀ ਲਾਇਆ, ਚੱਲ ਕੋਈ ਨਹੀਂ ਗਰੀਬ ਬੰਦਾ ਉਹਦਾ ਥੋੜਾ ਮਦਦ ਹੋ ਜਾਂਦੀ ਹੈ। ਪਰ ਇਹ 2-3 ਮਹੀਨੇ ਤੋਂ ਥੋੜਾ ਜਿਹਾ ਨਾ ਇਹਦੇ ਵਿਗੜੀਆਂ ਵਿਗੜੀਆਂ ਹਰਕਤਾਂ ਲੱਗ ਰਹੀਆਂ ਸੀ ਤੇ ਮੈਂ ਘਰ ਕਿਹਾ ਵੀ ਸੀ, ਮੈਂ ਕਿਹਾ ਇਹ ਥੋੜਾ ਜਿਹਾ ਨਾ ਬਦਲੀ ਹੋਈ ਹੈ ਅੱਗੇ ਨਾਲੋਂ ਬਹੁਤ ਜ਼ਿਆਦਾ, ਜਿਵੇਂ ਆ ਕੇ ਬੜੀ ਫੁਰਤੀਲੀ ਜਾਣਾ ਇਹਨੇ, ਅੱਗੋਂ ਪੁੱਠੇ ਜਵਾਬ ਦੇਣੇ ਸਾਨੂੰ। ਇੱਕ ਵਾਰੀ ਇਹਨਾਂ ਸੈੱਟ, ਸਾਡੀ ਜਨਾਨੀ ਦੀ ਸਭ ਤੋਂ ਵੱਡੀ ਗਲਤੀ ਹੈ ਕਿ ਕੰਮਾਂ ਵਾਲੀਆਂ ਸਾਹਮਣੇ ਕਦੀ ਨਹੀਂ ਗਹਿਣਾ ਕੱਢੀਦਾ ਬਾਹਰ ਆਪਣਾ। ਮੈਂ ਇਹ ਗਲਤੀ ਮੰਨਦਾ ਵਾਂ ਇਹਨਾਂ ਦੀ। ਉਹਦੇ ਸਾਹਮਣੇ ਇਹਨਾਂ ਨੇ ਸੈੱਟ ਪਾਇਆ, ਚੈਨ ਪਾਈ ਗਲੇ 'ਚ, ਉਹਨੇ ਵੇਖਿਆ ਵਾ। ਫਿਰ ਉਹਨੇ ਪੁੱਛਿਆ ਵੀ ਹੈ, ਇਹਨੇ ਕਿਹਾ ਸੈੱਟ ਮੇਰਾ ਪੇਕਿਆਂ ਦਾ ਦਿੱਤਾ ਹੋਇਆ ਮੈਨੂੰ। ਕਹਿੰਦੀ ਦੀਦੀ ਤੁਹਾਡਾ ਸੈੱਟ ਬਹੁਤ ਪਿਆਰਾ ਵਾ। ਫਿਰ ਚੈਨ ਇਹਨੇ ਦੱਸਿਆ ਵੀ ਮੇਰੇ ਆਦਮੀ ਨੇ ਮੈਨੂੰ ਮੈਰਿਜ ਐਨੀਵਰਸਰੀ ਤੇ ਦਿੱਤੀ ਸੀ। ਭਾਜੀ ਉਹ ਭੇਤਨ ਬਣ ਗਈ ਘਰ ਦੀ, ਪੂਰਾ ਪੂਰਾ ਭੇਤ ਲੈ ਲਿਆ ਉਹਨੇ ਸਾਡੇ ਘਰ ਦਾ।
ਲੱਗਦਾ ਨਹੀਂ ਵੀ ਬਾਕੀਆਂ ਨੂੰ ਨਸੀਹਤ ਮਿਲਣੀ ਚਾਹੀਦੀ ਆ, ਬਾਕੀਆਂ ਨੂੰ ਸੁਨੇਹਾ ਮਿਲਣਾ ਚਾਹੀਦਾ ਵਾ ਵੀ ਕਦੇ ਵੀ ਆਪਣੇ ਕੰਮ ਵਾਲੇ ਦੇ ਅਗਾੜੀ ਇਸ ਤਰ੍ਹਾਂ ਦਾ ਖਾਸ ਕਰਕੇ ਜਿਹੜਾ ਗੋਲਡ ਆ ਜਾਂ ਪੈਸਾ ਜਿਹੜਾ ਸਾਹਮਣੇ ਨਹੀਂ ਰੱਖਣਾ ਚਾਹੀਦਾ ਜਾਂ ਸਾਹਮਣੇ ਨਹੀਂ ਇਹੋ ਜਿਹੀ ਚੀਜ਼ਾਂ ਕੱਢਣੀ ਚਾਹੀਦੀਆਂ?
ਹਾਂ, ਇਹ ਇੱਕ ਸਾਰਿਆਂ ਨੂੰ ਅਪੀਲ ਹੈਗੀ ਆ ਕਿ ਸਾਰੇ ਲੋਕ ਹੁਣ ਅਲਰਟ ਰਵੋ, ਆਪਣੇ ਕੰਮਾਂ ਵਾਲੀਆਂ ਨੂੰ ਇੰਨਾ ਸਿਰ ਤੇ ਨਾ ਚੜਾਓ। ਅਸੀਂ ਤੇ ਇੱਕ ਬਿਲਕੁਲ ਘਰ ਦੇ ਮੈਂਬਰ ਵਾਂਗੂ ਉਹਨੂੰ ਸਮਝਿਆ ਸੀ, ਕਦੀ ਫਰਕ ਨਹੀਂ ਸਮਝਿਆ ਭਾਜੀ। ਰੋਟੀ ਪਾਣੀ ਖਵਾਉਣਾ, ਘਰ ਵਾਸਤੇ ਚੀਜ਼ਾਂ ਦੇਣੀਆਂ, ਕੱਪੜਾ ਲੀੜਾ ਦੇਣਾ, ਦਿਨ ਤਿਉਹਾਰ ਦੇਣਾ, ਪਰ ਉਹ ਸਾਡੇ ਨਾਲ ਇੰਨਾ ਵੇਖੋ ਮਿੱਠੀ ਬਣ ਕੇ ਤੇ ਖਾ ਗਈ ਸਾਨੂੰ, ਇੰਨਾ ਵੱਡਾ ਹੱਥ ਮਾਰ ਗਈ ਆ। ਬਾਕੀ ਜਨਾਨੀਆਂ ਦੀ ਇਹ ਬਹੁਤ ਵੱਡੀ ਗਲਤੀ ਹੁੰਦੀ ਆ, ਕੰਮਾਂ ਵਾਲੀਆਂ ਨੂੰ ਇੰਨਾ ਸਿਰ ਤੇ ਨਹੀਂ ਚੜਾਈਦਾ, ਇਹਨਾਂ ਨੂੰ ਬਸ ਕੰਮ ਕੁਮ ਕਰਾ ਕੇ ਘਰੋਂ ਕੱਢੋ ਬਸ।
ਮੈਨੂੰ ਦੱਸੋ ਵੀ ਕਿੰਨੇ ਕੁ ਮਿਹਨਤ ਨਾਲ ਬਣਾਇਆ ਸੀ, ਕਿੰਨਾ ਚਿਰ ਤੁਸੀਂ ਕੰਮ ਕੀ ਕਰਦੇ ਹੋ, ਕਿਸ ਤਰ੍ਹਾਂ ਜਿਹੜਾ ਪਾਈ ਪਾਈ ਜੋੜ ਕੇ ਜਿਹੜਾ ਸੋਨੇ ਦਾ ਚੀਜ਼ ਬਣਾਈ ਸੀ ਇਹ?
ਸੋਨਾ ਭਾਈ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਸਮੇਂ ਵਿੱਚ ਤੇ ਗ੍ਰਾਮ ਸੋਨਾ ਲੈਣਾ ਵੀ ਬੜਾ ਔਖਾ ਹੋਇਆ ਵਾ।
ਕੀ ਭਾਅ ਜਾ ਰਿਹਾ ਸੋਨੇ ਦਾ ਤੁਹਾਨੂੰ ਪਤਾ ਹੀ ਹੈ, ਤੇ ਮਿਹਨਤ ਨਾਲ ਅਸੀਂ ਮਿਹਨਤ ਕਰ ਕਰਕੇ ਬਣਾਇਆ। ਇਹ ਜਿਹੜਾ ਸੈੱਟ ਸੀ ਮੇਰੇ ਵਿਆਹ 'ਚ ਆਇਆ, ਉਧਰੋਂ ਮੇਰੀ ਵਾਈਫ ਦੇ ਪੇਕਿਆਂ ਨੇ ਪਾਇਆ ਸੀ, ਤੇ ਚੈਨ ਮੈਂ ਇਹਨੂੰ ਮੈਰਿਜ ਯੂਨੀਵਰਸਿਟੀ ਤੇ ਬਣਾ ਕੇ ਦਿੱਤੀ ਸੀ, ਤੇ ਅਜੇ 20,000 ਰੁਪਇਆ ਮੈਂ ਉਧਾਰ ਕੀਤਾ ਹੋਇਆ ਬੰਦੇ ਨਾਲ ਜਿੱਥੋਂ ਚੈਨ ਬਣਾਈ ਆ।
ਠੀਕ ਹੈ ਜੀ। ਹੁਣ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਕੋਲੋਂ? ਕਿਉਂਕਿ ਪੁਲਿਸ ਜਿਹੜਾ ਆਪਣਾ ਕੰਮ ਬਹੁਤ ਵਧੀਆ ਕਰਦੀ ਆ, ਪੁਲਿਸ ਹਮੇਸ਼ਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖੇਗੀ। ਪੁਲਿਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪੁਲਿਸ ਨੂੰ ਕੀ ਮੰਗ ਕਰਦੇ ਹੋ?
ਪੁਲਿਸ ਕੋ ਮੰਗ ਕੀ ਕਰਨੀ ਭਾਈ, ਜਿੱਦਣ ਦੇ ਅਸੀਂ ਜਾਈ ਜਾਂਦੇ ਹਾਂ, ਸਾਡੀ ਕੋਈ ਗੱਲਬਾਤ ਨਹੀਂ ਸੁਣਦੇ ਪਏ। ਸਾਨੂੰ ਲਾਰੇ ਲੱਪੇ ਲਾ ਕੇ ਘਰ ਭੇਜ ਦਿੰਦੇ ਆ। ਜੇ ਥਾਣਿਆਂ 'ਚ ਇਨਸਾਫ ਮਿਲਣ ਲੱਗ ਪਏ ਨਾ ਇਨਸਾਨ ਨੂੰ, ਤੇ ਫਿਰ ਉਹ ਕਮਿਸ਼ਨਰ ਦੇ ਦਫ਼ਤਰ ਜਾਂ ਆਈਸੀਪੀ ਦਫ਼ਤਰ ਜਾਂ ਡੀਆਈਜੀ ਸਾਹਿਬ ਕੋ, ਐਸਪੀ ਸਾਹਿਬ ਕੋ ਨਹੀਂ ਜਾਂਦਾ ਬੰਦਾ, ਜੇ ਥਾਣੇ 'ਚ ਇਨਸਾਫ ਮਿਲਣ ਲੱਗ ਪਏ। ਥਾਣੇ ਵਿੱਚੋਂ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ। ਉਹਦੀ ਫੇਵਰ 'ਚ ਗੱਲ ਕਰੀ ਜਾਂਦੇ ਨੇ, ਉਹਨੂੰ ਇਹਨਾਂ ਨੇ ਟੱਚ ਨਹੀਂ ਕੀਤਾ, ਕੋਈ ਸੇਵਾ ਨਹੀਂ ਕੀਤੀ, ਉਹਨੂੰ ਕੋਈ ਹਿਲਾਇਆ ਨਹੀਂ, ਮਾੜਾ ਮੋਟਾ ਮੂੰਹ ਰੂਪੀ ਗੱਲਾਂ ਹੋ ਰਹੀਆਂ, ਤੇ ਉਹ ਕਿੱਥੋਂ ਮੰਨੇਗੀ? ਚੋਰ ਕਰੀ ਮੰਨਦਾ, ਤੁਸੀਂ ਆਪੇ ਦੱਸੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਭੈਣ ਜੀ ਨਾਲ ਗੱਲ ਕਰਦੇ ਹਾਂ। ਭੈਣ ਜੀ, ਕਿੰਨਾ ਕੁ ਦੁੱਖ ਲੱਗਦਾ ਜਦੋਂ ਬਾਰ-ਬਾਰ ਸੈੱਟ ਨੂੰ ਖਾਲੀ ਵੇਂਹਦੇ ਹੋ, ਅੱਖਾਂ 'ਚ ਕਿੰਨਾ ਕੁ ਪਾਣੀ ਆ ਜਾਂਦਾ ਜਾਂ ਕਿੰਨਾ ਕੁ ਅੱਥਰੂ ਆ ਜਾਂਦੇ ਨੇ? ਚੀਜ਼ਾਂ ਕਹਿੰਦੇ ਤੁਹਾਡੇ ਪੇਕਿਆਂ ਵੱਲੋਂ ਜਿਹੜਾ ਸਮਾਨ ਪਾਇਆ ਸੀ, ਅੱਜ ਕਿੰਨੀ ਕੁ ਚੀਜ਼ ਵੇਖ ਕੇ ਯਾਦ ਆਉਂਦੀ ਇਹਨਾਂ ਦੀ?
ਅਸੀਂ ਤੇ ਉਦੋਂ ਦੇ ਸੋ ਕੇ ਨਹੀਂ ਦੇਖਿਆ, ਸਾਨੂੰ ਇੰਨਾ ਸਾਡਾ ਬੁਰਾ ਹਾਲ ਹੈ। ਅੱਜ ਮੇਰੇ ਹਸਬੈਂਡ ਦਾ ਜਨਮ ਦਿਨ, ਅਸੀਂ ਉਹ ਤੱਕ ਨਹੀਂ ਮਤਲਬ ਕਿ ਸੈਲੀਬ੍ਰੇਟ ਕੀਤਾ, ਨਾ ਕਦੀ ਵੀ ਨਾ ਵਿਸ਼ ਕੀਤਾ, ਨਾ ਇੰਨਾ ਸਾਡਾ ਬੁਰਾ ਹਾਲ ਹੋਇਆ ਪਿਆ ਵਾ।
ਖਾਸ ਕਰਕੇ ਕਹਿੰਦੇ ਵੀ ਗਹਿਣਾ ਜਿਹੜਾ ਵਾ ਔਰਤਾਂ ਨੂੰ ਕਹਿੰਦੇ ਬਹੁਤ ਪਿਆਰਾ ਹੁੰਦਾ ਵਾ, ਬੜੀ ਜਾਨ ਨਾਲ ਰੱਖਦੇ ਨੇ, ਪਰ ਅੱਜ ਤੁਹਾਡੇ ਹੱਥੋਂ ਤੁਹਾਡਾ ਗਹਿਣਾ ਚਲ ਗਿਆ ਵਾ, ਕਿੰਨੀ ਕੁ ਚੀਜ਼ ਦੀ ਯਾਦ ਆਉਂਦੀ ਹੈ?
ਯਾਦ ਤਾਂ ਆਉਂਦੀ ਹੋਈ ਆ ਨਾ, ਜਦੋਂ ਦੇਖਦੇ ਹੌਲ ਪੈਂਦੇ ਸਾਨੂੰ, ਉੱਚੀ ਉੱਚੀ ਅਸੀਂ ਰੋਂਦੇ ਹਾਂ। ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਕਰਦੇ ਪਏ, ਪਤਾ ਨਹੀਂ ਕਿੰਨਾ ਕੁ ਸਾਨੂੰ ਸਾਡਾ ਸਮਾਨ ਮਿਲ ਜੇ। ਅਸੀਂ ਉਹਨੂੰ ਇੱਥੋਂ ਤੱਕ ਕਹਿ ਤਾ ਕਿ ਤੂੰ ਜੋ ਲੈਣਾ ਲੈ ਲਾ, ਸਮਾਨ ਦੇ ਦੇ ਸਾਨੂੰ, ਮੇਰੇ ਮਾਂ ਪਿਓ ਦੀ ਨਿਸ਼ਾਨੀ ਹੈਗੀ ਉਹ। ਨਹੀਂ ਮੰਨਦੀ ਪਈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਸ ਕਰਕੇ ਸਾਡੇ ਵੀ ਖਾਸ ਕਰਕੇ ਉਹਨਾਂ ਦਰਸ਼ਕਾਂ ਨੂੰ ਇੱਕ ਸਲਾਹ ਆ, ਜਿਹੜੇ ਦਰਸ਼ਕ ਆਪਣੇ ਘਰਾਂ ਵਿੱਚ ਕੰਮ ਵਾਲੀ ਰੱਖਦੇ ਨੇ, ਜਿਵੇਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹੋ ਜਿਹੇ ਆਪਣੇ ਕੀਮਤੀ ਸਮਾਨ, ਖਾਸ ਕਰਕੇ ਪੈਸਾ ਜਾਂ ਜਿਹੜਾ ਗੋਲਡ ਆ, ਉਹਨੂੰ ਬੜੇ ਧਿਆਨ ਰੱਖਣਾ ਚਾਹੀਦਾ। ਨਹੀਂ ਤੇ ਤੁਸੀਂ ਦੇਖ ਸਕਦੇ ਹੋ ਸ਼ੱਕ ਦੇ ਆਧਾਰ ਤੇ ਅੱਜ ਜਿਹੜਾ ਪਰਿਵਾਰ ਸ਼ੱਕ ਕਰ ਰਿਹਾ ਆਪਣੀ ਨੌਕਰਾਣੀ ਤੇ ਵੀ ਉਹਨਾਂ ਵੱਲੋਂ ਜਿਹੜਾ ਕੀ ਇਹ ਗੋਲਡ ਚੁੱਕਿਆ ਗਿਆ। ਚਲੋ ਇਹ ਤੇ ਜਾਂਚ ਦਾ ਵਿਸ਼ਾ ਵਾ, ਪੁਲਿਸ ਪ੍ਰਸ਼ਾਸਨ ਇੱਥੇ ਕੀ ਗੱਲ ਕਰਦੀ ਆ, ਪੁਲਿਸ ਨਾਲ ਗੱਲਬਾਤ ਕਰਾਂਗੇ। ਪਰ ਇੱਕ ਨਸੀਹਤ ਮਿਲ ਗਈ ਆ ਵੀ ਆਪਣਾ ਕੀਮਤੀ ਜਿਹੜਾ ਸਮਾਨ ਆ ਹਮੇਸ਼ਾ ਆਪਣੀਆਂ ਜਿਹੜੀਆਂ ਅਲਮਾਰੀਆਂ ਨੇ ਜਾਂ ਸੇਫ ਜਿਹੜੀ ਬਣੀ ਆ ਉਹ 'ਚ ਰੱਖਣਾ ਚਾਹੀਦਾ, ਕਿਉਂਕਿ ਪਰਿਵਾਰ ਵੀ ਕਿਤੇ ਆਪਣੀ ਗਲਤੀ ਮੰਨਦਾ। ਇੱਕ ਛੋਟੀ ਜਿਹੀ ਮੈਂ ਕਹਿ ਸਕਦਾ ਜਿਹੜੀ ਇਹ ਡਰੈਸਿੰਗ ਟੇਬਲ ਜਾਂ ਕਹਿ ਲਓ ਵੀ ਇੱਕ ਮੇਕਅਪ ਦਾ ਜਿਹੜਾ ਸਮਾਨ ਆ ਉੱਥੇ ਰੱਖਿਆ, ਤੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਚਾਦਰ ਜਿਹੀ ਵੀ ਆ, ਕੋਈ ਖਾਸ ਇੰਤਜ਼ਾਮ ਨਹੀਂ ਆ। ਲੱਖਾਂ ਦਾ ਸਮਾਨ ਆ, 5.5 ਲੱਖ ਦਾ ਜਿਵੇਂ ਪਰਿਵਾਰ ਦਾ ਕਹਿਣਾ ਵੀ ਗਹਿਣਾ ਸੀ, ਅੱਜ ਜਿਹੜਾ ਪਰਿਵਾਰ ਹੱਥ ਧੋ ਕੇ ਬੈਠਾ ਵਾ। ਇਸ ਕਰਕੇ ਸਾਡੀ ਨਸੀਹਤ ਆ, ਕੋਈ ਵੀ ਕੀਮਤੀ ਸਮਾਨ ਹੁੰਦਾ ਉਸ ਨੂੰ ਭਾਈ ਸਾਂਭ ਕੇ ਰੱਖਿਆ ਕਰੋ, ਕਿਉਂਕਿ ਮਿਹਨਤ ਦੀ ਕਮਾਈ ਦਾ ਜਿਹੜਾ ਬਣਾਇਆ ਹੁੰਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ। ਕੀ ਮਾਮਲਾ?
ਮਾਮਲਾ ਵੀ ਇੱਕ ਮੋਨਿਕਾ ਨਾਂ ਦੀ ਔਰਤ ਨੇ ਦਰਖਾਸਤ ਦਿੱਤੀ ਹੈ ਕਿ ਮੇਰੇ ਘਰ ਚੋਰੀ ਹੋਈ ਆ। ਉਹ ਆਪਣੀ ਨੌਕਰਾਣੀ ਤੇ ਇਲਜ਼ਾਮ ਲਾਉਂਦੀ ਹੈ, ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ। ਜੋ ਉਹਦਾ ਕੋਈ ਰੋਲ ਆਊਗਾ ਤੇ ਉਹ 'ਤੇ ਕਾਰਵਾਈ ਕੀਤੀ ਜਾਊਗੀ, ਨਹੀਂ ਤੇ ਉਹ ਸ਼ੱਕ ਦੇ ਆਧਾਰ ਤੇ ਉਹਨਾਂ ਤੇ ਕਰ ਰਹੀ, ਚੈੱਕ ਕਰ ਰਹੀ ਉਹਨੂੰ। ਪੁੱਛਗਿੱਛ ਕੀਤੀ ਗਈ ਹੈ, ਫਿਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਸਾਹਮਣੇ ਆਊ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।